ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਦੋ ਤਾਜ਼ੀਆਂ ਵਹਿੜਾਂ ਸੂਣ ਵਾਲੀਆਂ ਤੇ ਇੱਕ ਤਾਜ਼ੀ ਸੂਈ ਵਿੱਚ ਇੱਕ ਤੋਕੜ ਗੱਬਣ, ਚਾਰ ਨਗ ਦਿਖਾਵਾਂਗੇ। ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਪ੍ਰੀਤੀ ਸ਼ਾਹੀ, ਪਿੰਡ ਬਦਨੀ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ।
ਮੋਬਾਈਲ ਨੰਬਰ 8360509042 ਜੀ।
83605 09042।
09042 ਜੀ। ਹਾਂਜੀ।
ਵਪਾਰ ਦਾ ਕੰਮ ਆਪਣਾ?
ਵਪਾਰ ਦਾ ਕੰਮ ਆ ਬਾਈ ਜੀ।
ਪਹਿਲੇ ਨੰਬਰ ਤੇ ਆਪਾਂ ਜਿਹੜੀ ਤੋਕੜ ਗੱਬਣ ਵਹਿੜ ਦੇਖਦੇ ਆ, ਕਿਹੜਾ ਸੂਆ ਸੂਈ ਹੋਈ ਆ?
ਇਹ ਵੀਰੇ ਦੂਜਾ ਸੂਆ ਸੂਈ ਵੀ ਹੈ ਜਾਣੀ, ਤੀਜੇ ਲਈ ਗੱਭਣ।
ਠੀਕ ਹੈ, ਦੂਜਾ ਸੂਆ ਸੂਈ ਹੈ, ਤੀਜੇ ਲਈ ਗੱਬਣਾ।
ਹਾਂਜੀ, ਤੀਜੇ ਲਈ ਗੱਭਣ, 3 ਮਹੀਨਿਆਂ ਦੀ ਗੱਭਣ, ਦੁੱਧੋਂ ਡਰਾਈ ਹੈ ਜੀ।
ਦੁੱਧ ਥਣ ਪਾਸ ਕਰਾ ਦੂਗੀ?
ਥਣ ਪਾਸ ਕਰਾਊਗੀ, ਉਹਦੀ ਤਸੱਲੀ ਕਰਕੇ ਲੈ ਕੇ ਆਵੇ, 3 ਮਹੀਨਿਆਂ ਦੀ ਗਾਰੰਟੀ ਹੋਊਗੀ।
ਮੰਨ ਲਾ ਹੁਣ ਵੀ ਕਿਲੋ ਖੰਡ ਚੋਨੇ ਆ।
ਹਾਂਜੀ, ਇੱਕ ਟਾਈਮ ਚੋਣਾ ਯਾਨੀ ਕਿਲੋ ਕੁ ਚੋ ਲਈਦਾ, ਉਵੇਂ ਆਪਾਂ ਡਰਾਈ ਮੰਨ ਕੇ ਦੇਵਾਂਗੇ ਯਾਨੀ ਥਣ ਪਾਸ ਕਰਾ ਕੇ ਦੇਵਾਂਗੇ।
ਠੀਕ ਹੈ, ਵੀ ਥਣ ਪਾਸ ਕਰਾ ਦੂਗਾ।
ਹਾਂਜੀ
ਠੀਕ ਹੈ, ਕਹਿੰਦਾ ਬਸ ਸੂ ਕੇ ਸਾਲ ਬਾਅਦ ਬਣੀ ਲੱਗਦੀ ਆ।
ਹਾਂਜੀ ਹਾਂਜੀ, ਥੋੜੀ ਲੇਟ ਬਣੀ ਹੈ ਯਾਨੀ।
ਠੀਕ ਹੈ, ਵੀ ਜਿਵੇਂ ਹੁਣ 3 ਮਹੀਨੇ ਦੀ ਗੱਭਣ ਡਰਾਈ ਹੋ ਗਈ, ਇਹ ਮੂਹਰੇ ਨਜ਼ਾਰੇ ਦੇ ਦੂਗੀ, ਮੂਹਰੇ ਭਰ ਬਹੁਤ ਜਾਊਗੀ ਖੁੱਲ੍ਹਾ ਟਾਈਮ।
ਹਾਂਜੀ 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 ਹਾਂਜੀ, ਪੂਰੀ ਭਰੂਗੀ ਦੁੱਧ ਤਾਂ ਅਸੀਂ ਮੰਨ ਕੇ ਚਲੋ ਆਪਣੇ ਘਰ ਦੀ ਵਹਿੜ ਹੈ, 20 ਕਿਲੋ ਚੋਂਦੇ ਰਹੇ ਇਹਦੇ ਥੱਲੋਂ ਜੀ।
ਠੀਕ ਹੈ, ਰੇਟ ਇਹਦਾ ਕੀ ਰੱਖਿਆ ਆਪਾਂ?
ਹਾਂਜੀ, ਰੇਟ ਤਾਂ 35,000 ਰੁਪਏ ਲੈਣ ਦੇਣ ਵਾਲਾ ਬਾਈ, ਜਮਾਂ ਹੀ ਮਾੜਾ ਮੋਟਾ ਛੋਟ ਛੱਪਾ ਕਰ ਦਾਂਗੇ।
ਮਾਨ ਤਾਨ ਮਾੜਾ ਮੋਟਾ ਤੋਰੀ ਬਾਹਰ ਨੂੰ। ਸੋ ਵੀਰੋ 35,000 ਦੇ ਵਿੱਚ 3 ਮਹੀਨਿਆਂ ਦੀ ਗੱਭਣ ਚੈੱਕ ਪਾਸ ਬੈੜ, ਆਪਣੀ ਚੈੱਕ ਕਰਾਈ ਵੀ ਆ।
ਹਾਂਜੀ ਹਾਂਜੀ ਵੀਰੇ, ਕੱਲ ਹੀ ਕਰਾਈ ਹੈ, ਠੰਡਾ ਟੀਕਾ ਵੀ ਲਵਾਇਆ ਜੀ।
ਸੋ ਜਿਹੜੇ ਵੀਰ ਨੇ ਲੈ ਕੇ ਨਾ, ਡਾਕਟਰ ਆਪਦਾ ਨਾਲ ਲੈ ਕੇ ਆਇਓ, ਤਸੱਲੀ ਕਰਨਾ ਤੁਹਾਡਾ ਕੰਮ ਆ, ਮੇਰਾ ਕੰਮ ਆ ਵੀਡੀਓ ਬਣਾਉਣਾ। 3 ਮਹੀਨਿਆਂ ਦੀ ਤੋਕੜ ਗੱਭਣ, ਰੇਟ 35,000 ਆ, ਵੀਡੀਓ ਦੇ ਵਿੱਚ ਰੇਟ ਆ। ਤੇ ਥਣ ਚਾਰੇ ਓਕੇ ਆ?
ਥਣ ਚਾਰੇ ਓਕੇ ਆ, ਪਾਸ ਕਰਾ ਕੇ ਦੇਵਾਂਗੇ ਬਾਈ।
ਸੋ ਥਣ ਚਾਰੇ ਓਕੇ ਆ, ਕਿਲੋ ਖੰਡ ਦੁੱਧ ਚੋ ਕੇ ਤਸੱਲੀ ਕਰਕੇ ਪਾਸ ਕਰਕੇ ਲੈ ਕੇ ਜਾਇਓ। ਘਰੇ ਤੁਹਾਡੇ ਦੁੱਧ ਜਾ ਕੇ ਇਹਨੇ ਦੇਣਾ ਨਹੀਂ, ਪੱਕੀ ਕਹਿੰਦਾ 10-20 ਦਾ ਦੁੱਧ ਦੇ ਦੇ। ਪਰ ਜੇ ਆਪਾਂ ਮੰਨ ਕੇ ਚਲੋ 3 ਮਹੀਨੇ ਡਰਾਈ ਕਰਤੀ ਇਹ 3.5 ਮਹੀਨਿਆਂ ਦੀ ਹਨਾ, ਤੇ ਮੂਹਰੇ ਨਜ਼ਾਰੇ ਲਿਆ ਦੂ ਜਮਾਂ।
ਹਾਂਜੀ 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 ਬਾਈ ਜੀ, ਪੂਰੇ ਵਧੀਆ ਵੀਰੇ, ਮਾਨ ਤਾਨ ਕਰ ਦਾਂਗੇ, ਛੋਟ ਛਾਪਾ ਹੀ ਗੱਲ ਆ ਬਾਈ ਬਸ।
35,000 ਚ ਮਾਨਤਾਨ ਕਰ ਦਾਂਗੇ। ਠੀਕ ਹੈ, ਤੇ 2 ਨੰਬਰ ਜਿਹੜੀ ਵਹਿੜ ਦੇਖੀ ਨੇ ਸੂਈ ਵੀ ਆਪਾਂ,
ਹਾਂਜੀ, ਇਹ ਤਾਜੀ ਸੂਈ ਵੀ ਹੈ ਬਾਈ, ਇਹਦੇ ਮਗਰ ਹੈਗੀ ਵੱਛੀ।
ਆਹ ਖੜੀ ਹੈ ਚਿੱਟੀ ਜਿਹੀ ਨਾ, ਕਹਿਮਾ ਦੇਣਾ ਸੂਈ ਨੂੰ
ਹਾਂਜੀ, ਅੱਜ ਇਹਨੂੰ ਸੱਤਵਾਂ ਦਿਨ ਹੈ ਬਾਈ ਸੂਈ ਨੂੰ, ਦੁੱਧ ਉਵੇਂ 15-14 ਦੀ ਗਾਰੰਟੀ ਹੈ ਜੀ।
ਜੀ ਜੀ ਤੇ ਪਤਾ ਹੱਥ ਰੋਕੇ।
ਜੇਰ ਜੇ ਦੀ ਜਮਾ ਡਨ।
ਹੁਣ ਸਵੇਰ ਦਾ ਟਾਈਮ ਚਵਾਈ ਕਰਨੀ ਹਲੇ, ਸੋ ਚਵਾਈ ਇਹਦੀ ਹੋਣੀ ਆ, ਘੰਟਾ ਲੇਟ ਹੋ ਗਿਆ ਆਪਾਂ ਹਨਾ।
ਹਾਂਜੀ ਹਾਂਜੀ, ਕਰਨੀ ਹੈ ਬਾਈ। ਹਾਂਜੀ,
ਤੇ ਧਾਰ ਤਾਂ ਪਾਓ ਕਿਉਂਕਿ ਪੂਰ ਸਰਨਾ
ਜਮਾ ਓਕੇ ਹੈ, ਚਾਰੇ ਥਣ ਓਕੇ ਹੈ ਬਾਈ ਯਾਰ, ਤੂੰ ਭਲਾ ਦੀ ਧਾਰ ਵੀ ਨਾ ਮਾਰੇ।
14 ਲੀਟਰ ਦੁੱਧ ਦੋ ਟਾਈਮ ਨਿਬੜੂਗਾ।
ਹਾਂਜੀ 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 ਬਾਈ,
ਰੇਟ ਵੀ ਇਹਦਾ ਕੀ ਰਹਿਣਾਗਾ?
ਇਹਦਾ ਜਮਾ ਲੈਣ ਦੇਣ ਵਾਲਾ 62,000 ਰੁਪਏ ਬਾਈ ਜੀ, ਕਰ ਦਾਂਗੇ।
ਥੋੜਾ ਬਹੁਤਾ ਮਾਨਤਾਨ ਹੋ ਜਾਊਗਾ।
ਹਾਂਜੀ ਬਾਈ,
ਸੋ 62,000 ਦੇ ਵਿੱਚੋਂ ਥੋੜਾ ਬਹੁਤਾ,
ਆਵਾਂ ਜਿੱਡੀ ਆਪ ਓਡਾ ਲੇਵਾ ਥੱਲੇ ਬਾਈ ਇਹਦੇ।
ਠੀਕ ਹੈ, ਸੋ 62,000 ਦੇ ਵਿੱਚੋਂ ਨਰਮ ਵਹਿੜ ਹੋ ਜਾਊਗੀ। ਮੂੰਹ ਮੱਥਾ ਚੰਗਾ, ਕ੍ਰਾਸ ਅੰਗ ਦੀ ਵਹਿੜ ਆ ਗਈ। 14-15 ਲੀਟਰ ਦੀ ਸਟਾਰਟਿੰਗ ਇਸ ਵਕਤ ਹੈਗੀ ਆ। ਬਾਕੀ ਜਦੋਂ ਮੈਲਾ ਮੂਲਾ ਮਾਰ ਗਈ ਤਾਂ ਦੁੱਧ ਦਾ ਅੰਦਾਜ਼ਾ ਲਾਈਏ ਵੀ ਆਪਾਂ ਹਾਈਐਸਟ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਬਾਈ 16-17 ਕਿਲੋ ਆਰਾਮ ਨਾਲ ਚੱਲੂਗੀ।
17 ਕਿਲੋ ਦੁੱਧ ਤੇ ਚੱਲੂਗੀ।
ਹਾਂਜੀ, ਮਗਰ ਜਾਨਵਰ ਚੰਗਾ, ਬਾਕੀ ਜਿਹੜੀ ਗੱਲ ਹੈ ਬਾਈ।
ਮਗਰ ਬੱਚੀ ਬਹੁਤ ਪਿਆਰੀ ਹੈਗੀ ਹਨਾ।
ਹਾਂਜੀ, 62,000 ਰੁਪਏ।
ਤੇ ਰੇਟ ਕਰਿਆ ਆਪਾਂ 62,000, ਇਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਹਾਂਜੀ ਬਾਈ, ਕਰ ਦਾਂਗੇ। ਹਾਂਜੀ ਬਾਈ,
ਅੱਗੇ ਬਾਈ ਜੀ 3 ਨੰਬਰ ਵਹਿੜ ਦੇਖੇ ਨੇ ਗੱਭਣ।
ਇਹ ਗੱਭਣ ਇਹਨੇ ਦੂਜੇ ਸੂਏ ਸੂਣਾ ਬਾਈ ਜੀ, ਇਹਦੇ ਦਿਨ ਹਜੇ ਹਫਤਾ ਬਾਕੀ ਆ ਪੂਰਾ ਜੀ।
ਠੀਕ ਹੈ, ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਦੇ ਦੂ 20 ਤੋਂ ਬਾਹਰ ਇਹ ਬਾਈ।
ਰੇਟ ਕੀ ਰਹਿਣਾ ਇਹਦਾ?
ਰੇਟ ਇਹਦਾ 75,000 ਰੁਪਏ ਜੀ।
ਮਾੜਾ ਮੋਟਾ ਮਾਨਤਾ।
ਮਾੜਾ ਮੋਟਾ ਮਾਨਤਾਨ ਕਰ ਦਾਂਗੇ ਜੀ। ਤੋਰ ਦੀ।
ਸੋ ਵੀਰੋ, ਤੀਜੇ ਨੰਬਰ ਆਪਾਂ ਇਹਦੀ ਵਹਿੜ ਦੇਖਦੇ ਪਏ ਹਾਂ, ਦੂਸਰਾ ਸੂਆ ਸੂੰਦੀ ਪਈ ਆ, 5-4 ਦਿਨ ਸੂਣ ਚ ਬਾਕੀ ਪਿਆ। ਕੱਦ ਕਾਠ, ਬਾਡੀ ਸਟਰਕਚਰ ਵਗੈਰਾ ਪੂਰਾ ਓਕੇ ਆ, ਸਾਫ ਸੁਥਰਾ ਲੇਵਾਗਾ। ਮੁੱਲ ਕੀਤਾ ਇਹਦਾ ਆਪਾਂ 75,000।
ਹਾਂਜੀ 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 ਬਾਈ ਜੀ,
75,000 ਚੋਂ ਮਾਨਤਾਨ। ਦੁੱਧ ਕਹਿਣ ਦਾ ਭਾਵ 20 ਕਿਲੋ ਮੰਨ ਕੇ ਲੈ ਜੇ ਬੰਦਾ।
20 ਕਿਲੋ ਮੰਨ ਕੇ ਲੈ ਜੇ ਬਾਈ।
ਠੀਕ ਹੈ। ਸੋ ਲੇਵਾ ਵਗੈਰਾ ਦੇਖੋ।
ਦੂਜੇ ਦੂਜੇ ਸੂਏ ਸੂਣਾ ਸਹੀ, ਬਾਕੀ ਤਿਆਰੀ ਤਿਊਰੀ ਚੰਗੀ ਕਰਦੀ ਆਉਂਦੀ ਗਈ।
ਠੀਕ ਹੈ, ਕੰਪੈਕਟ ਹਵਾਨਾ, ਫਿਟਨੈਸ ਵਾਲਾ ਲੇਵਾ, ਕੋਈ ਟੁੱਟਵਾਂ ਲੇਵਾ ਨਹੀਂ।
ਹਾਂਜੀ ਹਾਂਜੀ ਬਾਈ ਜੀ,
75 ਚੋਂ ਮਾਨਤਾਨ ਹੋ ਜੂ। ਦੂਸਰਾ ਸੂਆ ਸੂੰਦੀ ਪਈ ਆ, 5-4 ਦਿਨ ਬਾਕੀ ਆ। ਥਣ ਲੇਵਾ ਨੇੜੇ ਤੋਂ ਇੱਕ ਵਾਰ ਫੇਰ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਥਣ ਆ, ਚਾਰੇ ਥਣ ਨਿਖੜਵੇਂ ਤੇ ਠੰਡੀ ਸਾਂਤ ਸੁਭਾਅ ਦੀ।
ਸੀਲ ਸਾਊ ਪੂਰੀ ਹੈ।
ਅੱਗੇ ਬਈ ਆਪਾਂ 4 ਨੰਬਰ ਤੇ ਖੜੀ ਜਿਹੜੀ ਵੱਛੀ ਦੇਖੀ ਜਾਂਦੇ ਆ।
ਇਹ ਵੱਛੀ ਵੀਰੇ ਮੂੰਹੋਂ ਖੀਰੀ ਹੈ, ਦੋਂਦੇ ਕੱਢਦੀ ਆ, ਬੰਦਾ ਦੋਂਦੀ ਮੰਨ ਕੇ ਆਵੇ, ਜਿਹੜੀ ਗੱਲ ਆਪਾਂ ਦੰਦ ਚੈੱਕ ਵੀ ਕਰਾ ਦਿੰਨੇ ਜੀ।
ਸੋ ਦੰਦੋਂ ਬਿਲਕੁਲ ਖੀਰੀ ਹੈ, ਦੰਦ ਤੋੜੇ ਨੇ ਹਜੇ ਹਨਾ।
ਹਾਂਜੀ, ਦੋਂਦੇ ਕੱਢਦੀ ਹੈ, ਯਾਨੀ ਦੋਂਦੀ ਮੰਨ ਕੇ ਆਵੇ ਬਾ ਕੋਈ।
ਠੀਕ ਹੈ, ਚੱਕਦੀ ਪਈ ਹੈ ਦੰਦ ਹਜੇ।
ਹਾਂਜੀ,
ਤੇ ਇਹ ਦਿਨ ਕਹਿ ਕੇ ਬਾਕੀ ਪਿਆ ਸੂਣ ਚ?
ਇਹਦੇ ਹਫਤਾ ਬਾਕੀ ਹੈ ਬਾਈ ਜੀ। ਇਹ ਆਪ ਡੈਨਮਾਰਕ ਆ 44 1 20 ਦੀ, ਕੋਈ ਬੰਦਾ ਕਹਿਣ ਵਾਲੀ ਗੱਲ ਨਹੀਂ, ਟੈਸਟ ਵੀ ਕਰਾ ਲਵੇ। ਗਾਂ ਦੇ ABS ਦੇ ਪਾਈਪਰ ਦਾ ਸੀਮਨ ਲੱਗਿਆ ਬਾਈ।
ਠੀਕ ਹੈ, ਦਿਨ ਕੱਢ ਜੋ ਹਫਤਾ।
ਦਿਨ ਹਫਤਾ ਜੇ ਪੂਰਾ ਪਿਆ ਜੀ।
ਤੋਰੀ ਬਾਹਰ ਨੂੰ। ਦੁੱਧ ਦੀ ਕੀ ਕਪੈਸਿਟੀ ਰਹੂ ਇਹਦੀ?
ਦੁੱਧ ਵੀਰੇ ਦੀ ਮਾਸ ਲੇਗਾ 34 ਲੀਟਰ ਦਾ ਰਿਕਾਰਡ ਆਪਾਂ ਫਾਰਮ ਚੋਂ ਲਈ ਹੈ ਜੀ।
ਇਹ ਕਿੰਨਾ ਕੁ ਪਾ ਦੂਗੀ?
ਇਹ ਦੁੱਧ ਪਹਿਲੇ ਪਲੂਣ ਪਾ ਜੂ 25 26 ਕਿਲੋ ਦੁੱਧ ਜੀ।
ਠੀਕ ਹੈ।
ਬਾਕੀ ਜਿਹੜੇ ਹਿਸਾਬ ਨਾਲ ਤਿਆਰੀ ਤਿਊਰੀ ਕਰਦੀ ਆਉਂਦੀ ਹੈ ਜੀ, ਵੱਡੀ ਬੁੱਢੀ, ਇਹਨਾਂ ਦੇਣਾ ਚਾਹੀਦਾ ਜੀ।
ਸੋ ਪਲੂਣ ਇੱਕ ਤਰ੍ਹਾਂ ਦੀ ਖੀਰੀ ਹੋਈ ਮੰਨੋ, ਦੋਗੇ ਦੰਦ ਹਜੇ ਕੱਢਦੀ ਪਈ ਹੈ।
ਬੱਚਾ ਹੀ ਆ ਜੀ।
ਠੀਕ ਹੈ, 5-4 ਕੁ ਦਿਨ ਵੱਛੀ ਦੇ ਸੂਣ ਚ ਬਾਕੀ ਆ। ਨਵਾਂ ਹਾਣ ਆ, ਪੂਰੀ ਰਾਜੀ ਸਮੀ ਪਲੀ ਵੀ, ਕਿਸੇ ਪਾਸਿਓਂ ਹੱਥ ਤਰਾ ਨਹੀਂ। ਕੱਦ ਬਹੁਤ, ਇਧਰ ਤੋੜ ਦੇ, ਅੰਦਰ ਨੂੰ ਤੋੜ ਦੇ। ਕੱਦ ਬਹੁਤ ਜ਼ਿਆਦਾ ਆ, ਕੋਈ ਵੀਰ ਛੋਟੀ ਨਾ ਮੰਨੇ ਵੀ ਛੋਟੀ ਹੋਊ ਵੱਛੀ ਕਿਤੇ। ਸੋ ਦੇਖੋ, ਜਮਾ ਜਮਾ ਨਵਾਂ ਹਾਣਾ ਹਾਲੇ, ਮੰਨ ਕੇ ਚਲੋ ਮੋਹਰੀ ਚੱਕਰ ਕਾਨ ਜੀ ਕਰੀ ਜਾਂਦੀ ਹੈ ਹਨਾ।
ਮਾੜਾ ਮਗਰ ਹੋ ਜੀ।
ਸੋ ਲੇਵਾ ਦੇਖੋ ਜਮਾ ਇਹਦਾ ਫਿਟਨੈਸ ਵਾਲਾ ਲੇਵਾ, ਜਮਾ ਪੂਰੀ ਸਾਈਨਿੰਗ ਵਾਲੀ ਵੱਛੀ ਆ, ਕਿਸੇ ਪਾਸਿਓਂ ਹੱਥ ਤਰਾ ਨਹੀਂ ਆ।
ਹਾਂਜੀ ਹਾਂਜੀ ਬਾਈ।
ਸੋ ਕੱਦ ਕਾਠ ਵਗੈਰਾ ਦੇਖੋ ਵੱਛੀ ਦਾ, ਪੂਰਾ ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ। ਤੇ ਇਹਦਾ ਆਪਾਂ ਰੇਟ ਕੀ ਰੱਖਿਆ ਹੈਗਾ?
ਇਹਦਾ ਰੇਟ ਵੀਰੇ ਫੋਨ ਤੇ ਕਰਾਂਗੇ ਆਪਾਂ ਜੀ।
ਜਾਇਜ਼ ਹੀ ਹੋਊਗਾ।
ਹਾਂਜੀ ਹਾਂਜੀ, ਜਾਇਜ਼ ਹੀ ਹੋਊਗਾ, ਕੋਈ ਬਾਹਲਾ ਮੁੱਲ ਨਹੀਂ ਹੋਊਗਾ।
ਨੰਬਰ ਐਡਰੈਸ ਬੋਲ ਜੀ ਆਪਣਾ ਦੁਬਾਰੇ।
ਨੰਬਰ ਹੈਗਾ 8360509042, ਪਿੰਡ ਬਦਨੀ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।